ਅੱਜ ਦੀ ਕਹਾਣੀ ਹੈਗੀ ਏ ਬੀਰਾ ਭੂਆ। ਸਵੇਰੇ ਸਾਢੇ ਪੰਜ ਵਜੇ ਭੂਆ ਅੰਮੀ ਦੇ ਨੰਬਰ ਤੋਂ ਫੋਨ ਆਇਆ। ਮੈਂ ਸਹਿ ਸੁਭਾਵਿਕ ਹੀ ਆਖਿਆ, "ਕਿਵੇਂ ਆ ਮੇਰੀ ਫੁੱਲਨ ਦੇਵੀ?" ਪਰ ਅੱਗੋਂ ਖਰਵੀ ਜਿਹੀ ਆਵਾਜ਼ ਵਾਲਾ ਬੰਦਾ ਬੋਲਿਆ, "ਜੀ ਤੁਹਾਡਾ ਨੰਬਰ ਸਿੰਮੂ ਪੁੱਤਰ ਦੇ ਨਾਂ ਤੇ ਸੇਵ ਸੀ, ਤੁਸੀਂ ਕੀ ਲੱਗਦੇ ਓ ਬੀਰਾਂ ਦੇ?" ਮੈਂ ਕਿਹਾ, "ਮੈਂ ਭਤੀਜੀ ਆਂ ਭੂਆ ਜੀ ਮੇਰੇ।" "ਕੀ ਹੋਇਆ ਉਹਨਾਂ ਦਾ ਫੋਨ ਡਿੱਗ ਪਿਆ, ਤੁਹਾਨੂੰ ਮਿਲਿਆ? ਮੈਨੂੰ ਦੱਸੋ ਤੁਸੀਂ ਕਿੱਥੋਂ ਬੋਲਦੇ ਓ, ਕਿੱਥੋਂ ਮਿਲਿਆ ਤੁਹਾਨੂੰ ਫੋਨ?" ਮੇਰੇ ਸਾਰੇ ਸਵਾਲਾਂ ਦੇ ਉਹਨਾਂ ਇੱਕ ਹੀ ਜਵਾਬ ਦਿੱਤਾ, "ਜੀ ਉਹ ਨਹੀਂ ਰਹੇ ਹੁਣ, ਕੱਲ੍ਹ ਸ਼ਾਮ ਨੂੰ ਹਾਰਟ ਅਟੈਕ ਆ ਗਿਆ ਤੇ ਮੌਤ ਹੋ ਗਈ ਉਹਨਾਂ ਦੀ। ਗਿਆਰਾਂ ਵਜੇ ਸਸਕਾਰ ਕਰਨਾ ਹੈ, ਹੋਰ ਤਾਂ ਕੋਈ ਹੈ ਨਹੀਂ ਇਹਨਾਂ ਦਾ ਇੱਥੇ, ਪਿੰਡ ਨੇ ਸੰਸਕਾਰ ਕਰਨਾ।" ਬੱਸ ਪੰਜ ਚਾਰ ਨੰਬਰ ਸੀ ਜੋ ਬਾਹਰੋਂ ਸੀ ਫੋਨ ਵਿੱਚ। ਉਹਨਾਂ ਨੂੰ ਫੋਨ ਕਰ ਦਿੱਤਾ, "ਤੁਸੀਂ ਆ ਸਕਦੇ ਓ ਤਾਂ ਟਾਈਮ ਨਾਲ ਆ ਜਾਇਓ।" ਮੈਂ ਕੋਈ ਹੋਰ ਜਵਾਬ ਦਿੰਦੀ ਇਸ ਤੋਂ ਪਹਿਲਾਂ ਹੀ ਮੈਂ ਸੁੰਨ ਹੋ ਗਈ। ਬੀਰਾਂ ਭੂਆ ਮੇਰੇ ਪਿੰਡ ਦੀ ਫੁੱਲਨ ਦੇਵੀ, ਕੱਦ ਪੰਜ ਫੁੱਟ ਸੱਤ ਇੰਚ, ਪਾਕਿਸਤਾਨ ਦੇ ਕਿਸੇ ਤਨਪਾ ਪਿੰਡ ਵਿੱਚ ਜਨਮੀ। ਵੰਡ ਵੇਲੇ ਸਾਰਾ ਪਰਿਵਾਰ ਵਿਛੜ ਗਿਆ। ਭੂਆ ਦੱਸਦੀ ਕਿ ਉਹਦੀਆਂ ਛੋਟੀਆਂ ਭੈਣਾਂ ਨੂੰ ਮੁਸਲਮਾਨ ਚੁੱਕ ਕੇ ਲੈ ਗਿਆ ਉਹਦੇ ਸਾਹਮਣੇ ਦੂਜੀ ਟੋਲੀ ਵਿੱਚ। ਫਿਰ ਦੱਸਦੀ ਦੱਸਦੀ ਰੋ ਪੈਂਦੀ। ਜਦੋਂ ਕਹਿੰਦੀ, "ਸਿਮਰੇ, ਇਹ ਸਰੀਰ ਵੀ ਵੈਰੀਆਂ ਨੇ ਗੰਦਾ ਕਰਤਾ ਸੀ। ਮੈਂ ਵੇਖਣਾ ਉਹਨਾਂ ਵੱਲ, ਕੀ ਹੋਇਆ ਤਾਂ ਕੁਝ ਵੀ ਨਹੀਂ, ਫਿਰ ਕਿਉਂ ਆਖਦੇ ਨੇ?" ਭੂਆ ਨੇ ਦੱਸਣਾ, ਜਦੋਂ ਉਹ ਪਾਕਿਸਤਾਨ ਵੱਲੋਂ ਆ ਰਹੇ ਸੀ, ਅਜੇ ਇੱਧਰ ਪੈਰ ਧਰਿਆ ਈ ਸੀ ਕਿ ਕੁਝ ਮੁਸਲੇ ਆਏ ਤੇ ਸਾਰੀਆਂ ਕੁੜੀਆਂ ਨੂੰ ਲੈ ਗਏ। ਭੂਆ ਵੀ ਵਿੱਚ ਸੀ। ਅੱਧੇ ਕਹਿੰਦੇ ਇਹਨਾਂ ਨੂੰ ਮਾਰੀਏ, ਕੰਮ ਨਿਬੇੜੀਏ ਤੇ ਅੱਧੇ ਕਹਿੰਦੇ ਨਹੀਂ, ਇਹ ਕੱਚੀਆਂ ਪੱਕੀਆਂ ਤਾਂ ਵੇਖ ਲਈਏ ਪਹਿਲਾਂ। ਤਾਂ ਇਹ ਵਹਿਸ਼ੀ ਹਾਸਾ ਜਿਹਾ ਹੱਸਿਆ। ਫਿਰ ਪਤਾ ਨਹੀਂ ਕਿੱਥੇ ਕਿੱਥੇ ਲੈ ਆਏ ਗਰੁੱਪ ਦੇ ਗਰੁੱਪ ਹੋਰ ਕੁੜੀਆਂ ਤੇ ਭੂਆ ਨਾਲ ਭੁੱਖ ਮਿਟਾਉਂਦੇ। ਭੂਆ ਦੱਸਦੀ, ਉਹ ਤਾਂ ਅਜੇ ਤਾਂ ਉਹਨਾਂ ਮਾਸਕ ਧਰਮ ਵੀ ਨਹੀਂ ਆਉਣ ਲੱਗੇ ਸੀ ਕਿ ਵੈਰੀਆਂ ਨੇ ਉਹਨਾਂ ਦਾ ਜਿਸਮ ਨੋਚ-ਨੋਚ ਖਾਧਾ। ਉਹ ਤੜਫਦੀ ਖੂਨ ਨਾਲ ਲੱਥਪੱਥ ਸੀ। ਤਿੰਨ ਦਿਨ ਕੋਈ ਦਿਨ ਚੜ੍ਹਦੇ ਛਿਪਦੇ ਦਾ ਪਤਾ ਨਹੀਂ ਲੱਗਿਆ, ਪਰ ਉਹ ਪਰਮਾਤਮਾ ਜ਼ਰੂਰ ਸੁਣਦਾ ਸੀ। ਰਾਤ ਨੂੰ ਬਾਰਾਂ ਵਜੇ ਇੱਕ ਸਰਦਾਰ ਤੇ ਹੋਰ ਬੰਦੇ ਆਏ, ਜਿਨ੍ਹਾਂ ਨੇ ਕੁੜੀਆਂ ਨੂੰ ਪਸ਼ੂਆਂ ਵਾਲੇ ਕਿੱਲੇ ਤੋਂ ਖੋਲ੍ਹ ਕੇ ਆਜ਼ਾਦ ਕਰਵਾਇਆ। ਕੁੜੀਆਂ ਦੇ ਤਨ ਤੇ ਆਪਣਾ ਸਿਰ ਤੋਂ ਲਾਹ ਕੇ ਪੱਗਾਂ ਲਪੇਟੀਆਂ, ਰਿਫਿਊਜੀ ਕੈਂਪ ਵਿੱਚ ਭੇਜਿਆ। ਪਰਿਵਾਰ ਬਾਰੇ ਪੁੱਛਿਆ, ਪਰ ਭੂਆ ਦੇ ਮੂੰਹੋਂ ਆਪ ਮੁਹਾਰੇ ਹੀ ਉਸ ਸਰਦਾਰ ਜੀ ਨੂੰ ਬਾਪੂ ਨਿਕਲ ਗਿਆ। ਉਹ ਮੁੜ ਕੇ ਦੇਖਿਆ ਭੂਆ ਵੱਲ ਤਾਂ ਅੱਖਾਂ ਭਰ ਕੇ ਬੋਲਿਆ, "ਪੁੱਤ, ਕੀ ਨਾਂ ਏ ਤੇਰਾ?" ਬੀਰਾਂ ਨੇ ਦੱਸ ਬੀਰਾਂ ਭੂਆ ਨੇ ਦੱਸਿਆ। ਜਦੋਂ ਭੂਆ ਦਾ ਕੋਈ ਵਾਲੀ ਵਾਰਸ ਨਹੀਂ ਆਇਆ ਤਾਂ ਸਰਦਾਰ ਜੋਗਾ ਸਿੰਘ ਵੜਿੰਗ ਉਹਨਾਂ ਨੂੰ ਲੈ ਆਇਆ। ਲਿਖ ਲਿਖਾ ਕਰਕੇ ਆਪਣੀ ਧੀ ਬਣਾ ਲਈ। ਬੱਸ ਫਿਰ ਭੂਆ ਨੂੰ ਬਾਪੂ ਮਿਲ ਗਿਆ ਤੇ ਉਹਨਾਂ ਨੂੰ ਔਲਾਦ। ਜੋਗਾ ਸਿੰਘ ਇੱਕ ਕੁੜੀ ਸੀ ਜੋ ਮੰਦਬੁੱਧੀ ਸੀ।
ਜੋਗਾ ਸਿੰਘ ਦੀ ਇੱਕ ਕੁੜੀ ਸੀ ਜੋ ਮੰਦ-ਬੁੱਧੀ ਸੀ। ਹੋਰ ਉਹਨਾਂ ਘਰ ਬੱਚਾ ਨਾ ਹੋਇਆ। ਮੇਰੇ ਜਨਮ ਤੋਂ ਪਹਿਲਾਂ ਭੂਆ ਤੇ ਬਾਪੂ ਜੀ ਕਾਲਿਆਂਵਾਲੀਆਂ ਸਰਸੇ, ਹਰਿਆਣਾ ਤੋਂ ਮੇਰੇ ਪਿੰਡ ਆ ਕੇ ਰਹਿਣ ਲੱਗ ਪਏ ਸੀ। ਬਾਪੂ ਦੀ ਭੈਣ ਸੀ ਇਸ ਪਿੰਡ ਉਹਨਾਂ ਕੋਲ ਜ਼ਮੀਨ ਲੈ ਲਈ ਬਾਪੂ ਜੋਗੇ ਸਿੰਘ ਨੇ। ਸਮਾਂ ਪੈਂਦਿਆਂ ਭੂਆ ਬੀਰਾਂ ਉੱਚੇ-ਲੰਮੇ ਕੱਦ ਦੀ ਤੇ ਮਰਦਾਨੀ ਜੁੱਸੇ ਵਾਲੀ ਮੁਟਿਆਰ ਬਣੀ। ਪਿਓ-ਧੀ ਵਿੱਚ ਫ਼ਰਕ ਨਹੀਂ ਸੀ ਲੱਗਦਾ। ਲੱਗਦਾ ਈ ਨਹੀਂ ਸੀ ਕਿ ਇਹ ਉਹਨਾਂ ਦੀ ਸਕੀ ਧੀ ਨਹੀਂ ਸੀ। ਸਾਡੇ ਪਿੰਡ ਅੱਧੇ ਲੋਕਾਂ ਨੂੰ ਪਤਾ ਈ ਨਹੀਂ ਸੀ ਭੂਆ ਬਾਰੇ। ਮੇਰੇ ਦਾਦਾ ਉਦੋਂ ਠਾਕਰਾਂ ਦਾ ਮੁਨੀਮ ਸੀ, ਤਾਂ ਕਰਕੇ ਸਾਰੇ ਵੇਰਵੇ ਦਿੱਤੇ ਗਿਆ ਸੀ। ਭੂਆ ਆਪ ਖੇਤੀ ਕਰਾਉਂਦੀ ਬਾਪੂ ਨਾਲ। ਬਲਦਾਂ ਨਾਲ ਹਲ ਵਾਹੁਣੇ, ਕਣਕ ਬੀਜਣੀ, ਫਿਰ ਹੱਥੀਂ ਵੱਢਣੀ ਤੇ ਫਿਰ ਆਪ ਬਲਦਾਂ ਨੂੰ ਗਾਹ ਕੇ ਕਣਕ ਕੱਢਣੀ। ਪਰਾਲੀ ਨੂੰ ਮੋਟਾ-ਮੋਟਾ ਪੱਠਿਆਂ ਵਾਲੀ ਮਸ਼ੀਨ 'ਤੇ ਕੁਤਰਨਾ, ਕਿਉਂਕਿ ਹੜੰਬੇ ਬਹੁਤ ਘੱਟ ਹੁੰਦੇ ਸੀ। ਨਰਮਾ ਚੁਗਣਾ ਤੇ ਫਿਰ ਆਪ ਛਟੀਆਂ ਪੱਟਣੀਆਂ। ਕੰਮ ਤਾਂ ਉਹ ਦੋ ਬੰਦਿਆਂ ਜਿੰਨਾ ਕਰਦੀ ਸੀ। ਬਾਪੂ ਜੀ ਨੇ ਵਿਆਹ ਕਰ ਦਿੱਤਾ, ਪਰ ਭੂਆ ਦਾ ਵਸੇਬਾ ਨਾ ਹੋਇਆ। ਉਹ ਭੂਆ ਨੂੰ ਕੁੱਟਦਾ। ਭੂਆ ਕੁੱਟ ਖਾਣ ਵਾਲੀਆਂ ਕੁੜੀਆਂ ਵਿੱਚੋਂ ਹੈਨੀ ਸੀ। ਪਰ ਅਜੇ ਵਿਆਹ ਨੂੰ ਮਹੀਨਾ ਨਹੀਂ ਸੀ ਹੋਇਆ, ਇੱਕ ਦਿਨ ਭੂਆ ਦੇ ਮਾਰਨ ਈ ਲੱਗਿਆ। ਭੂਆ ਨੇ ਉਹਦੀ ਡਾਂਗ ਖੋਹ ਕੇ ਮਾਰੀ ਤੇ ਮੋਢਾ ਤੋੜ ਦਿੱਤਾ। ਆ ਗਈ ਆਪਦੇ ਘਰ ਵਾਪਸ ਤੁਰ ਕੇ। ਕਹਿੰਦੇ, ਆ ਗਈ ਭੂਆ, ਮੈਂ ਹੁਣ ਨਹੀਂ ਜਾਣਾ, ਕੰਜਰ ਨੂੰ ਸਬਕ ਸਿਖਾ ਕੇ ਆਈ। ਬਾਪੂ ਚੁੱਪ-ਚਾਪ ਖੜ੍ਹਾ ਸੀ, ਕਿਉਂਕਿ ਪਿੰਡ ਦੀ ਸੰਗ-ਸ਼ਰਮ, ਧੀ ਦਾ ਵਾਪਸ ਆਉਣਾ, ਲੋਕਾਂ ਨੂੰ ਜਵਾਬ ਦੇਣਾ, ਇਹ ਸਭ ਅੱਗੇ ਆਉਣ ਵਾਲਾ ਸੀ ਉਹਨਾਂ ਦੇ। ਹਫ਼ਤੇ ਬਾਅਦ ਭੂਆ ਦੇ ਸਹੁਰਿਆਂ ਦੇ ਪਿੰਡ ਦਾ ਮੋਹਤਬਰ ਬੰਦੇ ਨੇ ਭੂਆ ਦਾ ਸਹੁਰਾ, ਉਹਨਾਂ ਦਾ ਘਰ ਵਾਲਾ ਆਇਆ, ਪੱਟੀਆਂ ਨਾਲ ਬੰਨ੍ਹਿਆ ਹੋਇਆ ਕਿਸੇ ਦੇਸੀ ਵੈਦ ਵੱਲੋਂ। ਪਿੰਡ ਦੇ ਠਾਕਰਾਂ ਦੀ ਹਵੇਲੀ ਵਿੱਚ ਭੂਆ ਦੇ ਪਰਿਵਾਰ ਨੂੰ ਬੁਲਾਇਆ ਗਿਆ। ਬਾਪੂ ਜੀ ਨੇ ਰੋਕਿਆ, "ਬੀਰਾਂ, ਤੂੰ ਨਹੀਂ ਆਉਣਾ ਮਗਰ ਮੇਰੇ। ਧੀਆਂ ਨਹੀਂ ਜਾਂਦੀਆਂ ਪੰਚਾਇਤਾਂ ਵਿੱਚ। ਮੈਂ ਆਪੇ ਈ ਗੱਲ ਕਰੂੰ ਉਹਨਾਂ ਨਾਲ। ਲੱਗੀ ਸਮਝ ਕਿ ਨਹੀਂ?" ਬੀਰਾਂ ਚੁੱਪ-ਚਾਪ ਖੜ੍ਹੀ, ਮਨ ਵਿੱਚ ਤਾਂ ਕੋਈ ਹੋਰ ਈ ਖ਼ਿਆਲ ਸੀ। ਬਾਪੂ ਜੀ ਪੰਚਾਇਤ ਵਿੱਚ ਜਾਂਦੇ ਰਹੇ। ਦੂਜੀ ਧਿਰ ਵੱਲੋਂ ਪੰਦਰਾਂ ਤੋਂ ਵੱਧ ਬੰਦੇ, ਪਰ ਇੱਧਰ ਬਾਪੂ ਜੀ ਇਕੱਲੇ। ਤਮਾਸ਼ਾ ਦੇਖਣ ਵਾਲੇ ਤਾਂ ਬਹੁਤ ਈ ਹੁੰਦੇ ਆ, ਅਕਸਰ ਹੀ ਪਤਾ। ਜਦੋਂ ਬਾਪੂ ਜੀ ਲਾਲ ਚੰਦ ਠਾਕੁਰ ਸਾਹਮਣੇ ਸਿਰ ਨੀਵਾਂ ਕੇ ਫ਼ਤਿਹ ਬੁਲਾਉਣ ਤੋਂ ਬਾਅਦ ਕੁੜਮਾਂ ਵੱਲੋਂ ਹੱਥ ਜੋੜਨ ਲੱਗੇ ਤਾਂ ਉਹਨਾਂ ਵੱਲੋਂ ਸਿਵਾਏ ਨਫ਼ਰਤ ਦੇ ਹੰਗੂਰੇ ਦੇ ਕੁਝ ਨਹੀਂ ਬੋਲਿਆ ਗਿਆ। "ਹਾਂ ਜੀ, ਦੱਸੋ ਕਿਵੇਂ ਬੁਲਾਇਆ ਮੈਨੂੰ?" ਬਾਪੂ ਜੀ ਨੇ ਹਲੀਮੀ ਨਾਲ ਕਿਹਾ। "ਤੈਨੂੰ ਕਾਹਨੂੰ ਪਤਾ ਤੇਰੀ ਧੀ ਦੀ ਕਰਤੂਤ, ਚਵਲ ਜਨਾਨੀ ਕੀ ਕਰਕੇ ਆਈ ਏ।" ਇਹ ਸ਼ਬਦ ਭੂਆ ਜੀ ਦੇ ਘਰ ਵਾਲੇ ਦੇ ਸੀ। "ਬਚ ਗਈ ਕੁੱਤੀ, ਉਸ ਦਿਨ ਦੱਸਦਾ ਭਾਵੇਂ ਕੈਦ ਕੱਟਣੀ ਪੈਂਦੀ।" ਉਹਨਾਂ ਦੇ ਇਹ ਸ਼ਬਦ ਇੰਨੇ ਨਫ਼ਰਤ ਭਰੇ ਸੀ ਕਿ ਉਹ ਵੱਸ ਚੱਲਦਾ ਕੁਝ ਵੀ ਕਰ ਦਿੰਦੇ। ਉਹਨਾਂ ਦੀ ਧਿਰ ਵੱਲੋਂ ਕਿਸੇ ਸਿਆਣੇ ਬੰਦੇ ਨੇ ਕਿਹਾ, "ਚੁੱਪ ਕਰ ਨਾਜ਼ਰਾ, ਜੇ ਤੂੰ ਹੀ ਬੋਲਣਾ ਸੀ ਫਿਰ ਸਾਨੂੰ ਕਿਉਂ ਲਿਆਇਆ?" ਬਾਪੂ ਜੀ ਚੁੱਪ ਸੀ। ਠਾਕੁਰ ਲਾਲ ਚੰਦ ਨੇ ਕਿਹਾ, "ਜੋ ਵੀ ਗੱਲ ਕਰਨੀ ਆ, ਡਰਾਮੇ ਨਾਲ ਕਰੋ ਭਾਈ।
ਹਾਂ ਭਾਈ ਜੋਗਾ ਸਿੰਘ, ਤੁਸੀਂ ਦੱਸੋ, ਕਿਉਂ ਕੁੜੀ ਆਈ ਇੱਥੇ?" ਇੰਨੀ ਗੱਲ ਦੀ ਦੇਰ ਸੀ ਕਿ ਪਤਾ ਨਹੀਂ ਕਿੱਥੋਂ ਲੁਕੀ ਬੀਰਾਂ ਭੂਆ ਆ ਗਈ ਵਿੱਚ। ਕਹਿੰਦੀ, "ਠਾਕੁਰ ਸਾਹਬ, ਇਹ ਦਿਨ ਰਾਤ ਕੁੱਟਦਾ ਸੀ, ਕਿੰਨਾ ਕੁ ਚਿਰ ਛਿੱਤਰ ਖਾਂਦੀ ਮੈਂ ਬਿਨਾਂ ਕਸੂਰੋਂ, ਪੁੱਛੋ ਇਹਨੂੰ।" ਭੂਆ ਨੇ ਬੋਲੀਆਂ ਵਿੱਚ ਇੰਨੀ ਕੜਕ ਸੀ ਕਿ ਇੱਕ ਵਾਰ ਤਾਂ ਸਾਰੇ ਚੁੱਪ ਹੋ ਗਏ। ਭੂਆ ਦੇ ਘਰਵਾਲੇ ਨੇ ਇੱਕ ਈ ਗੱਲ ਬੋਲੀ ਕਿ ਉੱਥੇ ਮਾਹੌਲ ਗਰਮ ਹੋ ਗਿਆ। ਕਹਿੰਦਾ, "ਇਹ ਕੁਆਰੀ ਨਹੀਂ ਸੀ, ਪਹਿਲੀ ਰਾਤ ਈ ਇਹਦੇ ਲੱਛਣਾਂ ਤੋਂ ਸਾਬਤ ਕਰ, ਪਤਾ ਨਹੀਂ ਕਿੱਥੇ-ਕਿੱਥੇ ਖੇਹ ਖਾਂਦੀ ਆ, ਲੰਡਰ ਜਨਾਨੀ ਏ। ਇਹ ਬੁੜ੍ਹਾ ਚੌਰ ਦਾੜ੍ਹੀਆਂ ਇਹਨਾਂ ਮੇਰੇ ਨਾਲ ਤੋਰ ਤੀ, ਸਾਰੇ ਮੁਲਕ ਦੀ ਜੂਠ ਇਹਦੇ ਕਿੱਥੇ ਪਸੰਦ ਆ, ਮੈਂ ਜਿਹਦੇ ਤਰ੍ਹਾਂ-ਤਰ੍ਹਾਂ ਦੇ ਸਵਾਦ ਵੇਖੇ ਆ।" ਭੂਆ ਦੇ ਕੰਨਾਂ ਨੂੰ ਇਹ ਸ਼ਬਦ ਸੁਣ ਕੇ ਐਂ ਲੱਗਾ ਜਿਵੇਂ ਕਿਸੇ ਨੇ ਸੜਦਾ-ਸੜਦਾ ਤੇਲ ਉਹਦੇ ਕੰਨਾਂ ਉੱਤੇ ਪਾ ਦਿੱਤਾ ਹੋਵੇ। ਭੂਆ ਨੇ ਚਾਰੇ ਪਾਸੇ ਵੇਖਿਆ, ਲੋਕ ਤਮਾਸ਼ਬੀਨ ਬਣੇ ਹੋਏ ਸੀ। ਭੂਆ ਨੂੰ ਜਿਵੇਂ ਅੱਗ ਈ ਲੱਗ ਗਈ। "ਤੇਰੇ ਵਰਗੀਆਂ ਜੂਠਾਂ ਨੇ ਖੋਹ ਲਿਆ ਸੀ ਮੇਰਾ ਬਚਪਨ, ਕਿਉਂਕਿ ਮਰਦਾਨਗੀ ਤੁਹਾਡੇ ਬੰਦਿਆਂ ਵਿੱਚ ਈ ਆ। ਅਸੀਂ ਤਾਂ ਸ਼ਰਨਾਰਥੀ ਬਣ ਕੇ ਆਏ ਸੀ। ਤੇਰੇ ਵਰਗੀਆਂ ਜੂਠਾਂ ਨੇ ਖੋਹ ਲਿਆ ਸੀ ਮੇਰਾ ਪਰਿਵਾਰ, ਪਰ ਜੇ ਤੇਰੇ ਵਰਗੇ ਕੰਜਰ ਜੰਮੇ ਆ ਤਾਂ ਮੇਰਾ ਬਾਪੂ ਵਰਗਾ ਦਰਵੇਸ਼ ਵੀ ਹੈਗੇ ਆ ਇੱਥੇ।" ਭੂਆ ਦਾ ਗੱਚ ਭਰ ਆਇਆ ਤੇ ਬੋਲਦੀ ਭੂਆ ਨੇ ਬੈਠੇ ਬੰਦਿਆਂ ਨੂੰ ਆਪਦੇ ਘਰ ਵਾਲੇ ਦੇ ਗਲਮਿਓਂ ਫੜ ਫਿਰ ਦੋ ਮਾਰੀਆਂ। ਮਾਹੌਲ ਤਲਖ਼ੀ ਵਾਲਾ ਹੋਇਆ ਤਾਂ ਅਖ਼ੀਰ ਪੰਚਾਇਤ ਦਾ ਫ਼ੈਸਲਾ ਇਹ ਹੋਇਆ ਕਿ ਬੀਰਾਂ ਦੇ ਬਾਪੂ ਨੂੰ ਦਾਜ ਦੇ ਪੈਸੇ ਜੋ ਨਕਦ ਪਚੱਤਰ ਸੌ ਪਚੱਤਰ ਸੌ ਤੇ ਦਸ ਮਣ ਕਣਕ ਵਾਪਸ ਕੀਤੀ ਜਾਊ। ਪਰ ਭੂਆ ਨੇ ਇਹ ਈ ਕਿਹਾ ਕਿ ਮੇਰੇ ਬਾਪੂ ਵੱਲੋਂ ਦਿੱਤਾ ਊਠ, ਗੱਡੀ, ਸੰਦੂਕ ਈ ਵਾਪਸ ਆਉਣ। ਪੰਚਾਇਤ ਦੇ ਫ਼ੈਸਲੇ ਅਨੁਸਾਰ ਬੀਰਾਂ ਭੂਆ ਦਾਜ ਵਜੋਂ ਪਚੱਤਰ ਸੌ ਰੁਪਏ, ਦਸ ਮਣ ਕਣਕ ਵਾਪਸ ਕਰਨ ਦਾ ਫ਼ੈਸਲਾ ਕੀਤਾ, ਪਰ ਬੀਰਾਂ ਨੇ ਸੰਦੂਕ ਤੇ ਊਠ, ਗੱਡੀ ਈ ਵਾਪਸ ਮੰਗੇ। ਸਾਰਿਆਂ ਦੀ ਆਪੋ-ਆਪਣੀ ਘਰ ਵਾਪਸੀ ਹੋਈ, ਪਰ ਬਾਪੂ ਜੋਗਾ ਸਿੰਘ ਕਦਮ ਨਹੀਂ ਚੱਲ ਰਿਹਾ ਸੀ। ਫਿਰ ਵੀ ਧੀ ਦੇ ਤਲਾਕ ਦਾ ਫ਼ੈਸਲਾ ਹੋਇਆ ਸੀ। ਇੱਕ ਬਾਪ ਨੂੰ ਦੁੱਖ ਬਹੁਤ ਹੀ ਹੁੰਦਾ ਹੈ, ਪਰ ਬੀਰਾਂ ਭੂਆ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਸੀ। ਕੋਈ ਦੁੱਖ ਉਹਦੇ ਚਿਹਰੇ 'ਤੇ ਨਹੀਂ ਸੀ, ਪਰ ਗੁੱਸੇ ਦੇ ਭਾਂਬੜ ਦਿਲ ਵਿੱਚ ਬਹੁਤ ਸੀ। ਬੀਰਾਂ ਭੂਆ ਨੇ ਬਾਪੂ ਨੂੰ ਹੌਸਲਾ ਦਿੰਦਿਆਂ ਕਿਹਾ, "ਕਦੇ ਸ਼ੇਰਨੀਆਂ ਵੀ ਕਿੱਲੇ ਨਾਲ ਬੰਨ੍ਹੀਆਂ ਸੁਣੀਆਂ, ਚੱਲ ਉੱਠ ਖੂਹ 'ਤੇ ਚੱਲੀਏ, ਪਾਣੀ ਲਾਉਣਾ ਮੱਕੀ ਨੂੰ, ਹੁਣ ਤਾਂ ਟਾਂਡੇ ਨੂੰ ਦੋ-ਦੋ ਛੱਲੀਆਂ ਦਾ ਫਲ ਪਿਆ। ਚੱਲ ਉੱਠ, ਦਿਲ ਤਕੜਾ ਕਰ, ਘਬਰਾ ਨਾ ਸਰਦਾਰਾ, ਫ਼ਸਲ ਵੀ ਪੁੱਤਾਂ ਵਾਂਗ ਪਾਲੀ ਆ, ਆਜਾ ਉਸਦੀ ਜਵਾਨੀ ਵੇਖੀਏ।" ਬੀਰਾਂ ਭੂਆ ਨੇ ਬਲਦਾਂ ਦਾ ਜੋੜਾ ਖੋਲ੍ਹਿਆ ਤੇ ਗੱਡੇ ਨਾਲ ਜੋੜਿਆ। ਭਾਵੇਂ ਬਾਪੂ ਅੱਧ-ਮੰਨੇ ਮਨ ਨਾਲ ਤੁਰ ਪਿਆ ਸੀ, ਪਰ ਦੁੱਖ ਉਹਦੇ ਚਿਹਰੇ 'ਤੇ ਦਿਸਦਾ ਸੀ। ਅਜੇ ਸੱਥ ਵਿੱਚ ਈ ਸੀ ਕਿ ਮੰਡੀਰ ਦੀ ਟੋਲੀ ਤਾਸ਼ ਕੁੱਟਦੀ-ਕੁੱਟਦੀ ਉਹਦੇ ਵੱਲ ਵੇਖ ਕੇ ਹੱਸ ਕੇ ਮਸ਼ਕਰੀ ਕਰਦੀ ਮੁੰਡਾ ਇੱਕ ਦੂਜੇ ਨੂੰ ਬੋਲਦੇ ਨੇ, "ਓਏ ਮੇਜਰਾ, ਭਲਾ ਜਦੋਂ ਜਨਾਨੀ ਦਾਗੀ ਹੋਵੇ ਫਿਰ ਸੁਣਿਆ ਆਪਦੇ ਖਸਮ ਨੂੰ ਛੱਡ ਕੇ ਆ ਜਾਂਦੀ ਆ?" ਤੇ ਦੂਜਾ ਬੋਲਿਆ, "ਨਹੀਂ ਓਏ, ਆਪਣੇ ਨਹੀਂ ਇਹ ਚੱਲਦਾ, ਇਹ ਤਾਂ ਪਾਕਿਸਤਾਨੀਆਂ ਦੇ ਚੱਲਦਾ ਖਸਮਾਂ ਉਹਨਾਂ ਦੀਆਂ ਇਹੋ ਜਿਹੀਆਂ ਏ। ਕੀ ਪਤਾ ਤਾਰੋਂ ਪਾਰ ਇਹ ਕੀਹਦੇ-ਕੀਹਦੇ ਜੁੱਲੜਾਂ ਦਾ ਨਿੱਘ ਮਾਣ ਕੇ ਆਈਆਂ।" ਸਾਰੇ ਹੱਸਣ ਲੱਗੇ। ਉਹਨਾਂ ਦੀਆਂ ਗੱਲਾਂ ਤੇ ਹਾਸਾ ਭੂਆ ਦੇ ਸੀਨੇ 'ਤੇ ਆਰ-ਪਾਰ ਹੋ ਗਿਆ। ਉਹ ਬੋਲ ਹੀ ਪਈ, ਕਹਿੰਦੀ, "ਆਵਦੀਆਂ ਨੂੰ ਤੋਰ ਦਿਓ ਤਾਰੋਂ ਪਾਰ, ਤੁਹਾਡੇ ਵਰਗੇ ਪੋਸਤੀਆਂ ਨਹੀਂ ਉਧਲਦੇ ਤੇ ਹੱਗਣ ਲੱਗਿਆਂ ਈ ਜ਼ੋਰ ਲਾ ਕੇ ਆ ਜਾਣ।" ਬਾਪੂ ਜੀ ਨੇ ਭੂਆ ਨੂੰ ਝਿੜਕਿਆ, ਪਰ ਭੂਆ ਕਹਿੰਦੀ, "ਬੋਲ ਲੈਣ ਦੇ ਬਾਪੂ, ਇਹਨਾਂ ਦੇ ਵੱਸ ਦਾ ਰੋਗ ਨਹੀਂ। ਇਹਨਾਂ ਨੇ ਕਦੇ ਹਜ਼ਾਰਾਂ ਸਿਵਿਆਂ ਵਿੱਚ ਕਿਸੇ ਆਵਦੇ ਦੇ ਬਲਦੇ ਸਿਵੇ ਦੀ ਅੱਗ ਨਹੀਂ ਸੇਕੀ, ਨਾ ਹੀ ਇਹਨਾਂ ਦੀਆਂ ਭੈਣਾਂ ਦੀਆਂ ਚੁੰਨੀਆਂ ਕਿਸੇ ਨੇ ਤਲਵਾਰਾਂ ਨਾਲ ਲਾਹੀਆਂ, ਨਾ ਹੀ ਇਹਨਾਂ ਦੀਆਂ ਤੀਵੀਆਂ ਦੀ ਇੱਜ਼ਤ ਕਰਨ ਦਾ ਚੱਜ ਆ, ਭਾਵੇਂ ਘਰੇ ਸਾਰਿਆਂ ਦੇ ਇਹਨਾਂ ਦੇ ਪਿਓ ਦੀਆਂ ਰੰਨਾਂ ਹੈਗੀਆਂ।" ਹੁਣ ਸੱਥ ਵਿੱਚ ਚੁੱਪ ਪਸਰ ਗਈ ਸੀ। ਸਾਰੇ ਨੀਵੀਆਂ ਪਾਈ ਬੈਠੇ ਸਨ। ਭੂਆ ਬਲਦ ਦੀ ਛਟੀ ਨਾਲ ਹੱਕਦੀ, "ਹੱਟ, ਹੱਟ, ਕੱਟ।" ਬਲਦ ਅੱਗੇ ਤੁਰ ਪਏ। ਰਾਹ ਵਿੱਚ ਭੂਆ ਬਾਪੂ ਨੂੰ ਸਮਝਾਉਂਦੀ ਜਾਂਦੀ, "ਬਾਪੂ ਜੀ, ਲੋਕਾਂ ਨੂੰ ਬੋਲਣ ਦਿਓ, ਉਹ ਬੋਲਣਗੇ, ਜਿੰਨਾ ਚਿਰ ਕੋਈ ਹੋਰ ਮੁੱਦਾ ਨਹੀਂ ਭਖਦਾ। ਜਦੋਂ ਕੋਈ ਨਵੀਂ ਕਿੰਗ ਛਿੜੀ ਕਿਸੇ ਦੀ, ਫੇਰ ਪੁਰਾਣਾ ਭੁੱਲ ਜਾਣਗੇ। ਬੜੀ ਛੇਤੀ ਭੁੱਲਦੇ ਆ ਲੋਕ। ਅਜੇ ਥੋੜ੍ਹੇ ਦਿਨ ਪਹਿਲਾਂ ਭੰਗੂਏ ਦੀ ਬੁੜ੍ਹੀ ਦੀ ਗੱਲ ਕਰਦੇ ਸੀ ਕਿ ਕੰਧ ਕੱਢਣ ਤੋਂ ਰੋਕਦੀ ਸੀ, ਕਿਵੇਂ ਚੀਕਾਂ ਮਾਰਦੀ ਸੀ। ਪਰਵਾਹ ਨਾ ਕਰ ਸਰਦਾਰਾ, ਲੋਕਾਂ ਦੇ ਕੰਮ ਭੌਂਕਣਾ ਬੱਸ।" ਬਾਪੂ ਜੀ ਹੁਣ ਥੋੜ੍ਹਾ ਹੌਸਲੇ ਵਿੱਚ ਸਨ, ਦਿਲ ਧਰ ਗਏ। ਪੰਜਵੇਂ ਦਿਨ ਪਿੰਡ ਦੇ ਲਾਗੀ ਤੇ ਨਾਈ ਆ ਕੇ ਠਾਕੁਰ ਲਾਲ ਸਿੰਘ ਦੀ ਹਾਜ਼ਰੀ ਵਿੱਚ ਭੂਆ ਦਾ ਦਾਜ ਵਾਪਸ ਕਰ ਗਏ। ਸਿਆਣੇ ਕਹਿੰਦੇ, ਵਕਤ ਸਭ ਦਿਲ ਦੇ ਜ਼ਖ਼ਮਾਂ ਦਾ ਇਲਾਜ ਹੈ। ਹੁਣ ਬੀਰਾਂ ਭੂਆ ਪਹਿਲਾਂ ਤੋਂ ਵੀ ਨਿਡਰ ਹੋ ਗਈ ਸੀ। ਪਰ ਬੇਬੇ ਸੁਰਜੀਤ ਕੌਰ ਧੀ ਦੀ ਦੁੱਖ ਦਿਲ 'ਤੇ ਈ ਲਾ ਗਈ। ਜਦੋਂ ਭੂਆ ਕਿਤੇ ਖੇਤ ਹੁੰਦੀ ਤਾਂ ਬੇਬੇ ਨੇ ਬਾਪੂ ਕੋਲ ਬੈਠ ਕੇ ਜ਼ਮੀਨ ਦੇ ਡੱਕੇ ਨਾਲ ਮਿੱਟੀ ਖੁਰਚਦਿਆਂ ਕਹਿਣਾ, "ਭਲਾ ਸੁਣਦੇ ਓ ਬੀਰਾਂ ਦੇ ਬਾਪੂ, ਮਖਿਆ ਸਾਰੀ ਉਮਰ ਦੀ ਕੁੜੀ ਨੂੰ ਆਪਾਂ ਘਰੇ ਨਹੀਂ ਬਿਠਾ ਸਕਦੇ, ਆਪਣੀ ਕਿੰਨੀ ਕੁ ਰਹਿ ਗਈ ਏ, ਲੋਕ ਕੀ ਕਹਿਣਗੇ, ਇੱਕ ਹੀ ਸਿੱਧਰੀ ਸੀ, ਦੂਜੀ ਤਾਂ ਚੁੱਲ੍ਹੇ ਵੱਟੇ ਨਾਲ ਲਾਈ ਬੈਠੇ ਆ।" ਬਾਪੂ ਜੀ ਕੁਝ ਨਾ ਬੋਲਦੇ। ਬੇਬੇ ਨੇ ਫੇਰ ਕਹਿਣਾ, "ਮਖਿਆ ਆਈ ਸੀ ਕਰਤਾਰ ਕੌਰ ਮਾਂ ਜੀ, ਨਾਲੇ ਲੱਸੀ ਲੈ ਕੇ ਗਈ, ਨਾਲੇ ਕਹਿੰਦੀ ਦਲਿਆ ਹੋਇਆ ਬਾਜਰਾ। ਉਹਨਾਂ ਨੇ ਹਜੇ ਦਲਿਆ ਨਹੀਂ, ਕਹਿੰਦੀ ਬੱਠਲ ਉਧਾਰਾ ਦੇ।" ਬਾਪੂ ਹੁੰਗਾਰਾ ਜਿਹੀ ਮਾਰ ਕੇ ਕਹਿੰਦਾ, "ਹੂੰ, ਦੇ ਦਿੰਦੀ ਬੱਠਲ, ਇੱਥੇ ਪਿਆ ਅੰਦਰ ਬੋਰੀ 'ਚ।" ਮਾਤਾ ਬੋਲੀ, "ਉਹ ਤਾਂ ਪੇਕਿਆਂ ਤੋਂ ਆਈ ਏ, ਨੂੰਹ ਨੇ ਚੱਕੀ 'ਤੇ ਦਲਣਾ ਨਹੀਂ ਸੀ, ਆਹੀ ਦਿਨ ਆ ਕਹਿੰਦੀ, ਰੱਬ ਚੰਗੀ ਚੀਜ਼ ਦੇ ਦੇ ਬੱਸ, ਵਿਚਾਰੀਆਂ ਜਵਾਕੜੀਆਂ ਡੱਕੀਆਂ ਜਾਣਗੀਆਂ ਨਿਆਣੀਆਂ ਚਾਰ। ਨਾਲੇ ਧੀਆਂ ਦਾ ਬੇਗਾਨਾ ਧਨ ਈ ਹੁੰਦਾ ਏ ਬੀਰਾਂ ਦੇ ਬਾਪੂ, ਸਿਆਣੇ ਕਹਿੰਦੇ ਆ, ਧੀਆਂ ਦੀ ਮਾਂ ਰਾਣੀ ਬੁਢਾਪੇ ਭਰਦੀ ਪਾਣੀ।" ਬਾਕੀ ਅਗਲਾ ਭਾਗ ਆਪਾਂ ਛੇਤੀ ਲੈ ਕੇ ਮਿਲਾਂਗੇ। ਜੇ ਕਹਾਣੀ ਪਸੰਦ ਆਵੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।